ਅ, ਹਰਜੋਤ ਸਿੰਘ ਜੀ, ਕੱਲ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇਸ ਦੇ ਵਿੱਚ ਜਿੱਥੇ ਰਾਸ਼ਟਰਪਤੀ ਟਰੰਪ ਹੁਣੀ ਗਏ ਆ ਯੂਕੇ ਦੇ ਵਿੱਚ, ਸਕਾਟਲੈਂਡ ਦੇ ਵਿੱਚ, ਅ, ਉੱਥੇ ਇੱਕ ਈਜ਼ੀ ਜੈਟ ਦੀ ਫਲਾਈਟ ਦੇ ਵਿੱਚ ਅ, ਇੱਕ ਬੰਦੇ ਨੇ ਰੌਲਾ ਪਾਤਾ "Death to America, death to Trump", ਅੱਲਾਹੂ ਅਕਬਰ ਦੇ ਨਾਅਰੇ ਨਾਅਰੇ ਲਾਤੇ। ਉਹਨੇ ਕਿਹਾ ਵੀ ਉਹਦੇ ਕੋਲ ਬੰਬ ਹੈਗਾ ਆ। ਫੁਟੇਜ ਇੰਨੀ ਕੁ ਜ਼ਿਆਦਾ ਜਿਹੜੀ ਇਸ ਟਾਈਮ ਸਰਕੂਲੇਟ ਜਿਹੜੀ ਉਹ ਹੋ ਰਹੀ ਆ, ਉਹਨੇ ਬਹੁਤ ਜ਼ਿਆਦਾ ਅੱਲਾਹੂ ਅਕਬਰ ਦੇ ਜਿਹੜੇ ਉਹ ਨਾਰੇ ਜਿਹੜੇ ਉਹ ਲਾਏ। ਫਿਰ ਪੁਲਿਸ ਨੇ ਉਸ ਨੂੰ ਉੱਥੇ ਗ੍ਰਿਫਤਾਰ ਕਰ ਲਿਆ। ਇਕਤਾਲੀ ਸਾਲਾਂ ਦਾ ਇਹ ਜਿਹੜਾ ਅ, ਬੰਦਾ ਸੀਗਾ। ਬਾਅਦ ਦੇ ਵਿੱਚ ਹਰਜੋਤ ਸਿੰਘ ਜੀ ਪਤਾ ਲੱਗਾ ਇਹ ਤਾਂ ਕੋਈ ਹਿੰਦੂ ਜੈਂਟਲਮੈਨ ਜਿਹੜਾ ਉਹ ਨਿਕਲਿਆ। ਇੰਡੀਅਨ ਮੂਲ ਦਾ ਇਕਤਾਲੀ ਸਾਲਾਂ ਦਾ ਇਹ ਜਿਹੜਾ ਬੰਦਾ ਅਭੇ ਦੇਵਦਾਸ ਨਾਇਕ, ਲੁਟਨ ਤੋਂ ਇਹ ਜਿਹੜਾ ਉਹ ਰਹਿਣ ਵਾਲਾ, ਇਸ ਨੂੰ ਹੁਣ ਪੀਸਲੀ ਸ਼ੈਰਿਫ ਕੋਰਟ ਦੇ ਵਿੱਚ ਪੇਸ਼ ਜਿਹੜਾ ਉਹ ਕੀਤਾ ਗਿਆ ਆ। ਤੇ ਰਿਪੋਰਟਸ ਜਿਹੜੀਆਂ ਇਹ ਹਰਜੋਤ ਸਿੰਘ ਜੀ ਸਾਹਮਣੇ ਆ ਰਹੀਆਂ ਆ ਵੀ ਇਸ ਟਾਈਮ ਟੈਰਰ ਥ੍ਰੈਟ ਦੀ ਜਿਹੜੀ ਇਨਵੈਸਟੀਗੇਸ਼ਨ ਆ ਇਸ ਦੇ ਉੱਤੇ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈਗੀ ਆ। ਸੋ ਇਹ ਭਾਰਤੀ ਮੂਲ ਦਾ ਅ, ਜਿਹੜਾ ਬੰਦਾ ਸੀਗਾ, ਜਾਣ ਬੁੱਝ ਕੇ ਦੇਖੋ ਕਿੱਦਾਂ ਦੇ ਜਿਹੜੇ ਉਹ ਨਾਰੇ ਜਿਹੜੇ ਉਹ ਲਾ ਰਿਹਾ ਸੀਗਾ ਤੇ ਅ, ਇਹਦੀ ਜਿਹੜੀ ਵੀਡੀਓ ਇਸ ਟਾਈਮ ਬਹੁਤ ਜ਼ਿਆਦਾ ਵਾਇਰਲ ਜਿਹੜੀ ਉਹ ਹੋਈ ਪਈ ਆ। ਸੋ ਈਜ਼ੀ ਜੈਟ ਦੀ ਇਹ ਜਿਹੜੀ ਫਲਾਈਟ ਸੀਗੀ ਅ, ਤੇ ਉਸ ਦੇ ਵਿੱਚ ਇਸ ਨੇ ਇਹ ਜਿਹੜਾ ਉਹ ਰੌਲਾ ਪਾਇਆ। ਬਾਅਦ ਦੇ ਵਿੱਚ ਇੱਕ ਮੇਲ ਪੈਸੰਜਰ ਜੋ ਕਿ ਉੱਥੇ ਇੱਕੀ ਨੰਬਰ ਅ, ਸੀਟ ਦੇ ਉੱਤੇ ਬੈਠਾ ਸੀ, ਉਸ ਨੇ ਇਸ ਨੂੰ ਫੜਿਆ, ਦੱਬਿਆ ਤੇ ਫਿਰ ਲੋਕਾਂ ਨੇ ਇਸ ਨੂੰ ਕਾਬੂ ਦੇ ਵਿੱਚ ਕੀਤਾ। ਤੇ ਇਹਦੇ ਇਹਦੇ ਕੋਲੋਂ ਪੁੱਛਿਆ ਗਿਆ ਵੀ ਭਾਈ ਹਾਂ ਹੈਗਾ ਆ ਕੁਛ ਅ, ਕਿ ਨਹੀਂ, ਤਾਂ ਉਹਦੀ ਜੇਬ ਦੇ ਵਿੱਚੋਂ ਕਹਿੰਦੇ ਵੀ Indian national refugee status card ਜਿਹੜਾ ਉਹ ਲੈ ਕੇ ਉਸ ਦੀ ਜੇਬ ਦੇ ਵਿੱਚੋਂ ਨਿਕਲਿਆ ਤੇ ਥ੍ਰੈਟ ਕਰ ਰਿਹਾ ਸੀਗਾ ਵੀ ਭਾਈ ਜਹਾਜ਼ ਦੇ ਵਿੱਚ ਮੈਂ ਬੰਬ ਜਿਹੜਾ ਉਹ ਲਾਇਆ ਆ, ਤੇ ਕਹਿੰਦਾ ਵੀ ਮੈਂ ਮੈਸੇਜ ਸੈਂਡ ਕਰਨਾ ਸੀਗਾ ਅ, ਟਰੰਪ ਨੂੰ। ਤੇ ਅ, ਦੇਖੋ ਕਾਊਂਟਰ ਟੈਰਰਿਜ਼ਮ ਆਫੀਸਰਸ ਕਹਿੰਦੇ ਵੀ ਇਸ ਟਾਈਮ ਵੀਡੀਓਜ਼ ਆ ਉਸ ਨੂੰ ਅਸੈਸ ਜਿਹੜੀ ਉਹ ਕਰ ਰਹੇ ਆ। ਬਹੁਤ ਜ਼ਿਆਦਾ ਕਹਿੰਦੇ ਵੀ ਜਿਹੜੇ ਇਲੀਗਲ ਮਾਈਗ੍ਰੈਂਟ ਤੇ ਅਸਾਈਲਮ ਸੀਕਰਸ ਆ ਲੁਟਨ ਯੂਕੇ ਦੇ ਵਿੱਚ ਜਿਹੜੇ ਉਹ ਉੱਥੇ ਰਹਿੰਦੇ ਆ, ਕਹਿੰਦੇ ਵੀ ਇਹਦੀ ਜਿਹੜੀ ਹੀਅਰਿੰਗ ਆ ਉਹ ਵੀ ਅਦਾਲਤ ਦੇ ਵਿੱਚ ਪ੍ਰਾਈਵੇਟਲੀ ਹੀ ਜਿਹੜੀ ਉਹ ਅ, ਕੀਤੀ ਜਿਹੜੀ ਉਹ ਗਈ ਆ। ਬੰਬ ਥ੍ਰੈਟ ਦੇਣਾ, Death to America ਤੇ ਡੈਥ ਟੂ ਡੋਨਲਡ ਟਰੰਪ ਦੇ ਜਿਹੜੇ ਉਹ ਉਸਨੇ ਨਾਅਰੇ ਆ ਇਸ ਵੀਡੀਓ ਦੇ ਵਿੱਚ ਜਿਹੜੇ ਉਹ ਅ, ਲਾਏ ਆ। ਪੰਜ ਦਿਨ ਦੇ ਦੌਰੇ ਦੇ ਉੱਤੇ ਸਕਾਟਲੈਂਡ ਦੇ ਵਿੱਚ ਟਰੰਪ ਹੁਣੀ ਗੋਲਫ ਖੇਡਣ ਦੇ ਲਈ ਤੇ ਹੋਰ ਗੱਲਾਂ ਬਾਤਾਂ ਕਰਨ ਦੇ ਲਈ ਤੇ ਡੀਲਸ ਬਣਾਉਣ ਦੇ ਲਈ ਉੱਥੇ ਗਏ ਹੋਏ ਆ। ਤੇ ਇਸ ਦਰਮਿਆਨ ਅ, ਇਸ ਅਭੇ ਦੇਵਦਾਸ ਨਾਇਕ ਨੇ, ਭਾਰਤੀ ਮੂਲ ਦੇ ਬੰਦੇ ਨੇ ਜਾਣਬੁੱਝ ਕੇ ਅੱਲਾਹੂ ਅਕਬਰ ਦੇ ਜਿਹੜੇ ਉਹ ਨਾਅਰੇ ਲਾ ਕੇ ਜਾਂ ਤੇ ਲੋਕਾਂ ਨੂੰ ਭਰਮਾਉਣ ਦੀ ਕੀਤੀ ਤੇ ਜਾਂ ਇਹਦੇ ਪਿੱਛੇ ਪਤਾ ਨਹੀਂ ਹੋਰ ਕੀ ਕਾਂਡ ਹੋ ਸਕਦਾ ਹੈ।